ਦੋ ਰੋਜਾ ਧਾਰਮਿਕ ਸਮਾਗਮ ਗੁਰਦੁਆਰਾ ਲੱਖੀ ਜੰਗਲ ਸਾਹਿਬ ਵਿਖੇ ਕਰਵਾਏ ਜਾ ਰਹੇ ਹਨ।
ਵਾਹਿਗੁਰੂ ਜੀ ਕੀ ਫਤਿਹ। ਸੋ ਬੇਨਤੀ ਕੀਤੀ ਜਾਂਦੀ ਹੈ ਸਾਧ ਸੰਗਤ ਨੂੰ, ਸੇਵਾਦਾਰਾਂ ਨੂੰ, ਜੋ ਕਿ ਹਰ ਸਾਲ ਗੁਰਦੁਆਰਾ ਲੱਖੀ ਜੰਗਲ ਸਾਹਿਬ ਵਿਖੇ ਭਾਈ ਸਾਹਿਬ ਭਾਈ ਇਕਬਾਲ ਸਿੰਘ ਜੀ ਲੰਗੇਆਣਾ ਵਾਲਿਆਂ ਵੱਲੋਂ ਇੱਥੇ ਦੀਵਾਨ ਲੱਗਦੇ ਹਨ। ਉਹ ਦੀਵਾਨਾਂ ਦਾ ਟਾਈਮ ਇੱਕ ਤਰੀਕ ਦਿਨ ਸ਼ਨੀਵਾਰ ਨੂੰ ਤੇ ਦੋ ਤਰੀਕ ਦਿਨ ਐਤਵਾਰ ਨੂੰ, ਇਹ ਦੋ ਦਿਨਾਂ ਦਾ ਦੀਵਾਨ ਰੱਖਿਆ ਗਿਆ ਹੈ। ਸੰਗਤਾਂ ਵੱਲੋਂ ਬੇਨਤੀ ਇਹ ਕੀਤੀ ਜਾਂਦੀ ਹੈ, ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਵੱਲੋਂ ਬੇਨਤੀ ਕੀਤੀ ਜਾਂਦੀ ਹੈ ਕਿ ਇਹਨਾਂ ਦੀਵਾਨਾਂ ਦੇ ਵਿੱਚ ਵੱਧ ਤੋਂ ਵੱਧ ਆਕਰ ਹਾਜ਼ਰੀਆਂ ਭਰਨੀਆਂ, ਸੇਵਾ ਕਰਨੀ, ਮਨ ਦੀਆਂ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਇਹ ਦੋ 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 ਦਿਨਾਂ ਦੀਵਾਨਾਂ ਦੇ ਵਿੱਚ ਆ ਕੇ ਹਾਜ਼ਰੀ ਲਾ ਕੇ ਗੁਰੂ ਦੀਆਂ ਖੁਸ਼ੀਆਂ ਜਸ ਗਾ ਸੁਣਨਾ। ਇਕਬਾਲ ਸਿੰਘ ਜੀ ਲੰਗੇਆਣੇ ਵਾਲੇ ਵੱਲੋਂ ਇਹ ਦੀਵਾਨ ਸਜਾਏ ਜਾਣਗੇ। ਦੋ ਦਿਨਾਂ ਦਾ ਦੀਵਾਨ ਹੈ, ਇੱਕ ਤਰੀਕ ਤੇ ਦੋ ਤਰੀਕ ਦਿਨ ਸ਼ਨੀਵਾਰ ਤੇ ਐਤਵਾਰ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।